ਸਤਿ ਸ਼੍ਰੀ ਅਕਾਲ ਜੀ। ਜੋ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਪਹਿਲੇ ਪਾਰਟ ਦੇ ਵਿੱਚ ਦਿਖਾਇਆ ਸੀਗਾ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ, ਇਹ ਆਪਣਾ ਦੂਸਰਾ ਪਾਰਟ ਹੈ ਜੀ। ਤੇ ਆਪਣੀ ਹੁਣ ਘਰ ਨੂੰ ਵਾਪਸੀ ਹੋ ਰਹੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਸੰਗਤਾਂ ਦਾ ਬਹੁਤ ਹੀ ਭਾਰੀ ਇਕੱਠ ਮਾਤਾ ਦੇ ਦਰਬਾਰ ਦੇ ਉੱਤੇ, ਜਿੱਥੇ ਕਿ ਬਹੁਤ ਹੀ ਸਿਕਿਉਰਿਟੀ ਲੱਗੀ ਹੋਈ ਹੈ ਜੀ, ਤਾਂ ਕਿ ਕਿਸੇ ਵੀ ਸ਼ਰਧਾਲੂ ਦੇ ਨਾਲ ਕੋਈ ਲੁੱਟ ਖੋਹ ਨਾ ਹੋ ਸਕੇ ਜੀ, ਕਿਉਂਕਿ ਇੱਦਾਂ ਦੇ ਇਕੱਠ ਦੇ ਵਿੱਚ ਲੁੱਟਾਂ ਖੋਹਾਂ ਬਹੁਤ ਹੋ ਜਾਂਦੀਆਂ ਨੇ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਮਾਤਾ ਦੇ ਦਰਬਾਰ ਦੇ ਉੱਤੇ ਸ਼ਰਧਾਲੂ ਆਏ ਹੋਏ ਨੇ ਜੀ। ਦੇਖ ਸਕਦੇ ਹੋ ਤੁਸੀਂ, ਇਹ ਆਪਣੀਆਂ ਨੀਚੇ ਨੂੰ ਪੌੜੀਆਂ ਜਾ ਰਹੀਆਂ ਨੇ ਜੀ। ਆਹ ਦੇਖੋ, ਬਜ਼ੁਰਗ ਬਾਬਾ ਜੀ ਕਿਸ ਤਰ੍ਹਾਂ ਸ਼ਰਧਾ ਦੇ ਨਾਲ ਮਾਤਾ ਦੇ ਦਰਬਾਰ ਦੇ ਉੱਤੇ ਆ ਰਹੇ ਨੇ ਜੀ, ਕਿਉਂਕਿ ਬਹੁਤ ਹੀ ਦੂਰੋਂ ਦੂਰੋਂ ਚੱਲ ਕੇ ਮਾਤਾ ਦੇ ਦਰਬਾਰ ਦੇ ਉੱਤੇ ਨਤਮਸਤਕ ਹੁੰਦੇ ਆ ਜੀ ਸੰਗਤਾਂ। ਮਾਤਾ ਦਰਬਾਰ ਭਵਨ ਸਜਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਇਕੱਠ ਰਹਿੰਦਾ ਜੀ ਇਸ ਦਿਨਾਂ ਦੇ ਵਿੱਚ ਇੱਥੇ। ਆਹ ਦੇਖੋ, ਟ੍ਰੇਨ ਦੀ ਸੁਵਿਧਾ ਲੱਗੀ ਹੋਈ ਹੈ ਜੀ ਇੱਥੇ। ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ ਜਾਂ ਪਹਾੜੀ ਚੜ੍ਹਿਆ ਨਹੀਂ ਜਾਂਦਾ ਜੀ, ਉਹਨਾਂ ਨੂੰ ਟਿੰਬਲ ਟ੍ਰੇਨ ਮਾਤਾ ਦਰਬਾਰ ਤੱਕ ਲਿਆ ਕੇ ਛੱਡਦੀ ਹੈ ਜੀ, ਤਾਂ ਕਿ ਮਾਤਾ ਦੇ ਦਰਬਾਰ ਦੇ ਚੰਗੀ ਤਰ੍ਹਾਂ ਦਰਸ਼ਨ ਕਰ ਸਕਣ ਜੀ। ਦੇਖ ਸਕਦੇ ਹੋ ਤੁਸੀਂ, ਇਹ ਟਿੰਬਲ ਟ੍ਰੇਨ ਦਾ ਉਹ ਬਣਿਆ ਹੋਇਆ ਜੀ, ਜਿੱਥੇ ਤਾਰਾਂ ਦੇ ਉੱਤੇ ਟਿੰਬਲ ਟ੍ਰੇਨ ਚੱਲ ਰਹੀ ਹੈ ਜੀ। ਭਗਤ ਟਰਾਲੀਆਂ ਦੇਖੋ ਕਿਸ ਤਰ੍ਹਾਂ ਸਜਾ ਕੇ ਮਾਤਾ ਦੇ ਦਰਬਾਰ ਦੇ ਉੱਤੇ ਜਾ ਰਹੇ ਨੇ ਜੀ। ਬਹੁਤ ਹੀ ਸ਼ਰਧਾ ਹੈ ਮੱਥਾ ਟੇਕਣ ਦੀ ਭਗਤਾਂ ਦੇ ਵਿੱਚ। ਆਹ ਦੇਖੋ, ਨੱਚ ਨੱਚ ਕੇ ਕਿਸ ਤਰ੍ਹਾਂ ਖੁਸ਼ੀ ਮਨਾ ਰਹੇ ਨੇ ਜੀ। ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਮੱਥਾ ਟੇਕਣ ਜਾ ਰਹੇ ਨੇ ਜੀ ਭਗਤ, ਦੇਖ ਸਕਦੇ ਹੋ ਤੁਸੀਂ। ਵਿੱਚ ਡੋਲ ਲੱਗੇ ਹੋਏ ਨੇ ਜੀ, ਨਾਲ ਜਵਾਕਾਂ ਨੂੰ ਮੇਲਾ ਮੇਲਾ ਕਹਿ ਦਿੰਦੇ ਜੀ ਜਿਹੜਾ। ਜੈ ਮਾਤਾ ਦੀ। ਦੇਖ ਸਕਦੇ ਹੋ ਤੁਸੀਂ, ਭਗਤ ਜਾ ਰਹੇ ਨੇ ਜੀ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ ਕਰਨ ਵਾਸਤੇ। ਹੁਣ ਆਪਾਂ ਨੂੰ ਪਤਾ ਹੈ। ਮਾਤਾ ਦੇ ਨਵਰਾਤਰੇ ਚੱਲ ਰਹੇ ਨੇ ਜੀ। ਲਓ ਜੀ, ਇਹ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਰਸਤੇ ਦੇ ਵਿੱਚ ਆਪਾਂ ਤਕਰੀਬਨ 2 ਕੁ ਘੰਟੇ ਦੇ ਵਿੱਚ ਆਪਾਂ
ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਉੱਤੇ ਪਹੁੰਚ ਜਾਣਾ ਜੀ। ਸੰਗਤ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸ਼ਰਧਾਲੂ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਮਾਤਾ ਦੇ ਦਰਬਾਰ ਦੇ ਉੱਤੇ ਜਾ ਰਹੇ ਨੇ ਜੀ। ਤੁਹਾਨੂੰ ਹੋਰ ਵੀ ਦਿਖਾਵਾਂਗੇ ਇਹ ਚੀਜ਼ਾਂ। ਥਰਮਲ ਪਲਾਂਟ ਤੁਸੀਂ ਦੇਖ ਰਹੇ ਹੋ, ਊਨਾ ਧਰਮਸ਼ਾਲਾ ਬੋਰਡ ਲੱਗਿਆ ਹੋਇਆ ਜੀ। ਮੌਸਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਚੇਂਜ ਹੋ ਗਿਆ ਜੀ।
ਮਾਤਾ ਦੀ ਜੋਤ ਲੈ ਕੇ ਜਾ ਰਹੇ ਹਾਂ।
ਜੈ ਮਾਤਾ ਦੀ,
ਜੈ ਮਾਤਾ ਦੀ।
ਅਸੀਂ ਰਸਤੇ ਦੇ ਵਿੱਚ ਰੁਕੇ ਸੀਗੇ ਜੀ, ਕਿਉਂਕਿ ਭੁੱਖ ਬਹੁਤ ਲੱਗ ਰਹੀ ਸੀਗੀ। ਇੱਕ ਰਸਤੇ ਦੇ ਵਿੱਚ ਹੋਟਲ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਖਾਣਾ ਦਾਣਾ ਮਿਲਦਾ ਜੀ ਇੱਥੇ।
ਇਹ ਹੈ ਜੀ ਹਵੇਲੀ ਢਾਬਾ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਸ਼ਾਨਦਾਰ ਬਣਿਆ ਹੋਇਆ ਜੀ। ਪੈਦਲ ਯਾਤਰਾ ਆ ਰਹੀ ਹੈ ਜੀ, ਦੇਖ ਸਕਦੇ ਹੋ ਤੁਸੀਂ ਵੀਰਾਂ ਦੀ। ਮਾਤਾ ਦਾ ਬੁਲਾਵਾ ਆਇਆ ਹੈ। ਬਹੁਤ ਹੀ ਦੂਰੋਂ ਦੂਰੋਂ ਕੋਨੇ ਕੋਨੇ ਤੋਂ ਮਾਤਾ ਦੇ ਦਰਬਾਰ ਦੇ ਉੱਤੇ ਭਗਤ ਆ ਰਹੇ ਨੇ ਜੀ। ਨਹਿਰ ਦਾ ਤੁਸੀਂ ਦ੍ਰਿਸ਼ ਦੇਖ ਸਕਦੇ ਹੋ ਜੀ, ਇੱਥੋਂ ਦੋ ਨਹਿਰਾਂ ਪਾੜਦੀਆਂ ਨੇ ਜੀ। ਦੇਖੋ ਪਾਣੀ ਕਿੰਨੀ ਤੇਜ਼ ਚੱਲ ਰਿਹਾ ਜੀ। ਇਹ ਦੇਖਣ ਵਾਲੀਆਂ ਚੀਜ਼ਾਂ ਨੇ, ਪੱਥਰ ਦੇਖ ਲਓ ਤੁਸੀਂ ਕਿਸ ਤਰ੍ਹਾਂ ਵਿੱਚ ਲੱਗੇ ਹੋਏ ਨੇ ਜੀ। ਨਹਿਰ ਦੇ ਪਾਣੀ ਦਾ ਬਹਾਅ ਬਹੁਤ ਹੀ ਸੁੰਦਰ ਦ੍ਰਿਸ਼ ਦੇਖਣ ਵਾਲਾ ਜੀ। ਬਾਕੀ ਭਗਤ ਵੀ ਆ ਰਹੇ ਨੇ ਜੀ ਮਾਤਾ ਦੇ ਦਰਸ਼ਨ ਕਰਨ ਵਾਸਤੇ। ਦੇਖ ਸਕਦੇ ਹੋ ਤੁਸੀਂ।
ਇਹ ਪੁਲ ਬਣੇ ਹੋਏ ਨੇ ਜੀ ਲੋਹੇ ਦੇ, ਐਂਗਲਾਂ ਦੇ ਪਿੱਲਰ ਖੜੇ ਕਰਕੇ ਬਣਾਏ ਹੋਏ ਨੇ ਜੀ। ਬਹੁਤ ਤਕੜੇ ਤਕੜੇ ਪੁਲ ਬਣੇ ਹੋਏ ਨੇ ਜੀ।
ਆ ਲਓ ਜੀ, ਰਸਤੇ ਦੇ ਵਿੱਚ ਜੋ ਵੀ ਆਪਾਂ ਨੂੰ ਚੀਜ਼ਾਂ ਆਈਆਂ ਸੀਗੀਆਂ, ਆਪਾਂ ਤੁਹਾਨੂੰ ਸਾਰੀਆਂ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਕੈਦ ਕਰਕੇ ਦਿਖਾਈਆਂ ਨੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।